ਵਾਹ, ਮੈਂ ਤੇਰੇ ਸਦਕੇ ਜਾਵਾਂ, ਹੈਂ? ਆਪਦੇ ਛੋਟੇ ਬਾਲ ਨੂੰ ਕੁਲਫੀ ਦਵਾ ਦਿੱਤੀ ਸੂ, ਮੈਨੂੰ ਆਂਹਦਾ ਆ ਲੈ ਲੈ। ਚਵਲ ਜੇ ਨਾ ਹੋਵਾਂ ਤਾਂ, ਕਮ ਕਰਾਂ ਸਾਰਾ ਦਿਨ ਮੈਂ ਤੇ ਕੁਲਫੇ ਖਾਵੇ ਉਹ। ਇਹ ਕਿਹੜੀ ਕਿਤਾਬ ਚ ਲਿਖਿਆ, ਪੁੱਛ ਲੈਣੇ ਬੁੱਢਿਆ ਤੈਨੂੰ ਵੀ ਅੱਜ ਮੈਂ।
ਸ਼ੋਕਰੀ ਜਾਵੇ ਟਰਾਲੀਆਂ ਵਾਲੇ, ਸਾਰੀ ਪਰਾਲੀ ਵਿੱਚ ਤੁੰਨ ਛੱਡਦੇ ਨੇ। ਅਜੇ ਜੰਮੀ ਹੈ ਨਹੀਂ ਕਣਕ ਤੇ ਗਾਹ ਉੱਤੋਂ ਵੱਖਰਾ ਪਾ ਛੱਡਦੇ ਨੇ, ਸ਼ੋਕਰੀ ਜਾਵੇ ਨਾ ਹੋਣ ਤਾਂ।
ਕਮ ਤੇ ਸਾਰਾ ਦਿਨ ਮੇਰੀ ਪਾੜੀ ਰੱਖਦਾ ਤੇ ਬੋਝੇ ਚ ਰੁਪਈਏ ਕੱਢ ਕੇ ਉਹਨੂੰ ਦੇ ਦਿੰਦਾ ਹੈ। ਉਹ ਵਿਖਾ ਵਿਖਾ ਕੇ ਮੈਨੂੰ ਕਦੇ ਪਾਪੜ ਕਦੇ ਮਰੂੰਡੇ। ਬੁੱਢੇ ਨਾਲ ਕਰ ਲੈ ਨਾ ਗੱਲ ਹੈ, ਮੇਰੇ ਨਾਲ ਤੇਰੀ ਦੁਸ਼ਮਣੀ ਕੀ ਹੈ?
ਆ ਬੋਤਲ ਦੇ ਢੱਕਣ ਦੇ ਮੂੰਹ ਵਾਲਿਆ, ਕਿਦੇ ਮੂੰਹ ਚੱਕੀ ਫਿਰਦਾ ਐਂ? ਤੈਨੂੰ ਆਵਦੇ ਪਿਓ ਤੇ ਕੋਈ ਤਰਸ ਨਹੀਂ ਆਂਦਾ? ਆ ਕੇ ਕੰਮ ਕਰਾ ਛੱਡਾਂ ਨਾਲ, ਹੈਂ?
ਵਾਹ, 5 ਰੁਪਈਆਂ ਵਾਲੀ ਮੋਮਬੱਤੀ ਪਾਪਾ ਜੀ, ਹੈਂ? ਆਂਹਦਾ ਤੈਨੂੰ ਮੇਰੇ ਤੇ ਤਰਸ ਨਹੀਂ ਆਂਦਾ, ਪਿਓ ਕੱਲਾ ਲੱਗਾ ਖੜਾ ਹੈ। ਤੇ ਬੁੱਢਿਆ ਤੈਨੂੰ ਮੇਰੇ ਤੇ ਤਰਸ ਨਹੀਂ ਆਇਆ ਜਦੋਂ ਮੇਰੇ ਛੋਟੇ ਭਰਾ ਨੂੰ ਕੁਲਫਾ ਦਵਾਇਆ ਈ, ਹੈਂ? ਤੇ ਮੈਂ ਵੀ ਤੇਰੇ ਕੋਲ ਹੀ ਖੜਾ ਆਇਆ, ਹੈਂ? ਚਵਲ ਜਮਾਨੇ ਦੇ ਨਾ ਹੋਵਣ ਤਾਂ।
ਖੱਚ ਦੀ ਖੱਚ ਨਾ ਹੋਵੇਂ ਤਾਂ, ਹੁਣ ਪਿਓ ਨੂੰ ਮੋਮਬੱਤੀਆਂ ਦੱਸਦਾ ਈ ਐਂ। ਪੁੱਤਰ, ਤੂੰ ਵੀ ਇੱਧਰ ਆ ਤੇ ਕੰਮ ਕਰ, ਤੈਨੂੰ ਵੀ ਕੁਲਫਾ ਲੈ ਦੇਸਾਂ। ਹਾਂ।
ਸਾਰਾ ਦਿਨ ਹੱਥੇ ਫੋਨ ਹੁੰਦਾ ਤੇ ਇੱਕ ਉਹ ਹੁੰਦਾ ਹੈ, ਸਾਰਾ ਦਿਨ ਪਬਜੀ ਵਿੱਚ ਬੰਦੇ ਆ ਗਏ, ਬੰਦੇ ਆ ਗਏ, ਹੈਂ।
ਓ ਖੋਤੇ ਦੇ ਪੁੱਤਰਾ, ਚਲ ਉਹ ਤਾਂ ਛੋਟਾ ਹੈਗਾ, ਤੂੰ ਕਿਉਂ ਲਹੂ ਪੀਤੀ ਖੜਾ ਮੇਰਾ, ਹੈਂ?
ਲਓ ਕਰ ਲਓ ਗੱਲ, ਕਹਿੰਦਾ ਛੋਟਾ ਹੈਗਾ, 11.75 ਸਾਲਾਂ ਦਾ ਤਾਂ ਹੋਇਆ ਪਿਆ, ਹੋਰ ਖੰਭੇ ਨਾਲ ਲਟਕਣਾ ਸੂ, ਹੈਂ।
ਬੰਦੇ ਆ ਗਏ, ਬੰਦੇ ਆ ਗਏ।
ਲੈ, ਲੈ, ਮੇਰਾ ਸਾਊ ਪੁੱਤਰ ਆ ਗਿਆ ਈ। ਆ ਮੇਰੇ ਸੋਹਣੇ, ਆ ਜਾ।
ਓ ਬੰਦੇ ਆ ਗਏ।
ਬੁੱਢਿਆ ਵੇਖ, ਵੇਖ, ਸੈਂਦ ਦੇਣਾ ਮੰਗਲੈਲ ਵਿੱਚ ਧਿਆਨ ਇਹਨੇ ਨਹੀਂ ਹਟਾਣਾ। ਠੁੱਡੇ ਖਾ ਖਾ ਕੇ ਤੇ ਵਾਛਾਂ ਚਲਾ ਬਹਿਸੀ ਆ। ਬੁੱਢਿਆ, ਤੈਨੂੰ ਮੈਂ ਆਂਹਦਾ ਹੈ ਨਾ, ਇਹਨੂੰ ਟੈਂਪੂ ਬਣਾ ਦੇ, ਸਵਾਰੀਆਂ ਢੋਈ ਰੱਖੇਗਾ ਤੇ ਚੁੱਕ ਲੈ ਧਾਰਾਂ।
ਮੇਰੇ ਸੋਹਣੇ ਪੁੱਤਰ ਬਾਰੇ ਕੁਛ ਆਖੀਂ ਨਾ, ਨਹੀਂ ਤਾਂ ਤੇਰੀਆਂ ਮੈਂ ਖਾਖਾਂ ਚੀਰ ਦਾਂਗਾ। ਵੇ ਗੰਦਾ ਕਤੀਰਾ ਜਿਹਾ ਨਾ ਹੋਵੇਂ ਤਾਂ। ਹੈਂ।
ਬੰਦੇ ਆ ਗਏ, ਬੰਦੇ, ਮਾਰ, ਵੱਛਲ ਜਾਇਆ, ਮਾਰ।
ਬੁੱਢਿਆ ਵੇਖ, ਕਹਿੰਦਾ ਬੰਦੇ ਆ ਗਏ, ਬੰਦੇ ਆ ਗਏ। ਸੈਂਦ ਦੇਣੇ ਇਹਦੇ ਬੰਦੇ ਹੀ ਖਤਮ ਨਹੀਂ ਹੁੰਦੇ ਪਏ, ਹੈਂ। ਘਰੇ ਜਾਈਏ ਤਾਂ ਘਰੇ ਵੀ ਬੰਦੇ ਆ ਗਏ, ਬੰਦੇ ਆ ਗਏ, ਸੈਂਦ ਦੇਣਾ।
ਮੇਰਾ ਪੁੱਤਰ ਭਾਵੇਂ ਬੰਦੇ ਮਾਰੇ ਤੇ ਭਾਵੇਂ ਮਾਰੇ ਕੁੱਤੇ, ਤੂੰ ਵਿੱਚੋਂ ਟੈਂਡੇ ਲੈਣੇ ਨਹੀਂ ਹੈ।
ਬੁੱਢਿਆ ਮੁੜ ਇਹ ਗੱਲ ਤਾਂ ਨਾ ਹੋਈ ਹੈ। ਸਾਰਾ ਦਿਨ ਬੰਦੇ ਮਾਰੀ ਰੱਖਦਾ ਤੇ ਕੁਲਫੀਆਂ ਤੂੰ ਉਹਨੂੰ ਖਵਾਣਾ ਹੈ। ਤੇ ਮੇਰੀ ਸਾਰਾ ਦਿਨ ਕਦੇ ਕਣਕ ਤੇ, ਤੇ ਕਦੇ ਕੀ ਤੇ ਕਦੇ ਕੀ, ਸਾਰਾ ਦਿਨ ਮੇਰੀ ਪਾੜੀ ਰੱਖਣਾ ਹੈ।
ਤੂੰ ਵੀ ਇੱਥੇ ਲੱਗ, ਤੈਨੂੰ ਵੀ ਕੁਲਫਾ ਲੈ ਦਿਆਂਗਾ, ਭਾਵੇਂ ਜਿਵੇਂ ਮਰਜ਼ੀ ਖਾਂਦਾ ਰਹਵੀਂ। ਆ ਇੱਥੇ ਕੰਮ ਕਰਾ ਮੇਰੇ ਨਾਲ ਤੂੰ ਵੀ।
ਲਓ ਕਰ ਲਓ ਗੱਲ, ਉਹ ਬੰਦੇ ਸਾਰਾ ਦਿਨ ਫੜਕਾਈ ਜਾਵੇ ਤੇ ਵੇਹਲੀਆਂ ਖਾਵੇ, ਤੇ ਮੇਰੀ ਸਾਰਾ ਦਿਨ ਕਣਕਾਂ ਵਿੱਚ ਪਾੜੀ ਰੱਖ ਤੂੰ, ਹੈਂ?
او تاں میرا سوہنا پتر ہیگا لاڈلا، اوہنوں تے میں چاء نال پالیا۔
تے بڈھیا، ਮੈਨੂੰ کیہڑا کھرک پئی ہوئی اے؟
توں تھوڑا جیہا پریڑے ہو جا، پریڑے۔ مینوں لگدا توں 4-5 مہینے توں نہاتا ہی نہیں اے۔
بڈھیا، ٹھنڈ ای بڑی اے، میں نہاواں کدھروں اے؟ اتوں صابن وی ختم ہویا پیا یار۔
تیرے واسطے میں لیانا تتے پانی والی راڈ ہن اے۔
بندے آ گئے، بندے، مار مار، بندے آ گئے۔
بڈھیا ویکھ، فیر ویکھ، کہندا بندے آ گئے، بندے آ گئے۔ بڈھیا، ایندا مگلیل بھنیا لے آ جا۔
تے پترا، توں اینوں ہتھ تاں لا کے ویکھ، تیرے میں واچھاں نہ چیر دیاں تے نالے لتاں وی توڑ دیاں گا میں تیریاں، اے توں ہتھ لا۔
بہت اچھے اے، کہندا ہتھ لا، میں لتاں نہ توڑ دیواں، کھچ دی کھچ نہ ہووے تاں۔ سارا دن بندے آ گئے، بندے آ گئے لائی رکھدا اے، تے توں میری کنکاں تے پاڑی رکھ سارا دن، ہیں؟ بڈھیا، تینوں شرم نہیں آندی؟ وڈے بال دی پاڑی رکھنا، چھوٹے بال نوں اینچ کراندا پیا۔
او تاں ہیگا ای میرا لاڈلا پتر، میں تینوں ایویں ہی رکھنا لاڈ نال ہی۔ ہاں، بھاویں چلاویں مگلیل تے بھاویں چلاویں جہاز تے بھاویں چلاویں بمبو گارڈ۔ ہاں۔
ایندا منہ ہیگا جہاز چلاون والا، چول جے نہ ہووے تاں چھڑی شکرقندی منہ والا۔
تینوں تھلے لما پا کے جہاز بناواں گا، ویکھیں تیرے اُتے بٹھا کے تینوں ہی اڈا دینا، ویکھیں نالے آ۔
او بندے آ گئے، بندے، مار واچھل جائے، چبالا، مار لے، مار لے۔
بڈھیا ویکھ، آہندا بندے آ گئے، بندے آ گئے۔ ایندا موبائل ٹٹیا لے، اج توں اج تماشا ویکھیں آ۔
پترا، توں چل میرے اگے اگے تے میں تے میرا جتا تیرے پچھے پچھے۔ چل توں فیر اج نظارہ ویکھ۔
ویکھ فیر تماشا ہی ویکھ توں اج آ۔
ہاں، لا توں میرے سوہنے نوں ہتھ اج۔
چھوکری ہے، مار بندے۔
لو کر لو گل، تیرا نت دا کلیش ہے، چول جیا، بندے آ گئے، بندے آ گئے، تیرا اج مرنا ہی مکا دینا دے ہن۔
تینوں آہندا سی نا، پنگے نہ لے، نہ لے، ہن چھلا آیا نا ناساں ہے، نال وکھی وی چھلا آیا ہے۔
بڈھیا، توں تاں ساتھ اوندا ہی دینا، جو مرضی ہو جاوے، اے میں چلا ای او پہاڑ تے مرنا۔
تیرے کم وی پٹھے نے، بھاویں مر جا کے میرے پر مگروں لہہ توں۔
بڈھیا، میں آ تھلے آندا پیا یا۔
آ پترا، جلدی آ تھلے، میں تیری اڈیک کردا پئی۔
لو کر لو گل، بڈھا کہندا جلدی آ تھلے۔ ایہہ کوئی لالا جی دا واڑا ہے؟ میں تھلے آ کے دند بھنانے نے؟ سین ہوئی ہے، میں تے چلا ای آ پچھاں۔
اوتھوں تاں وڈا دارا سنگھ بن کے آیا، کہندا میں مرن چلیا۔ ہن تن تھلے چھال، آودا مرنا مکا، نالے میرے توں جان چھڈوا آودی۔ تن چھال، ایتھے آیا۔
بڈھیا، میں تے تینوں ڈراون پاروں تاں آیا، میں پاگل ہاں جیہڑا اینی دوروں چھال تناں گا؟ میں آودی واچھاں چھلانیاں نے؟ میں تے چلا ای آ۔ تے کی حال چال نے؟ ٹھیک نے؟ راضی بازی نے؟ جیہڑی ساڈی ویڈیو ہن ویکھی نا، اوہنوں لائک، کمنٹ تے اپنا کی کہندے نا؟
سبسکرائب۔
تے اپنا اوہ جیہڑی کی کھوتی دے گل چ تنی ہوندی، کی کہندے نے؟
اوہ ہوندا گھنٹہ۔
اچھا۔
تے اوہنوں دبانا تسی جاندے نے بھل، اوہنوں دبا کے ضرور گیا کرو۔
ہاں، جدوں ساڈی نویں ویڈیو آئے گی، تہانوں ساریاں نالوں پہلاں پتہ لگ جائے گا۔